ਪਾਕਿਸਤਾਨ ਦੀ ਗੋਲੀਬਾਰੀ ਦੇ ਵਿੱਚ ਸ਼ਹੀਦ ਹੋਏ ਸੁਰਿੰਦਰ ਸ਼ਰਮਾ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਵਿਦਾਈ ਦਿੱਤੀ ਗਈ ਹੈ ਤੇ ਬੱਚਿਆਂ ਨੇ ਸ਼ਹੀਦ ਪਿਤਾ ਨੂੰ ਸਲੂਟ ਕਰਕੇ ਸ਼ਰਧਾਂਜਲੀ ਦਿੱਤੀ ਹੈ। ਹਾਲਾਂਕਿ ਇਸ ਦੌਰਾਨ ਕਾਫੀ ਗਮਗੀਨ ਮਾਹੌਲ ਦੇਖਣ ਨੂੰ ਮਿਲਿਆ, ਕਿਉਂਕਿ ਪਰਿਵਾਰ ਦਾ ਵੀ ਰੋ ਰੋ ਕੇ ਬੁਰਾ ਹਾਲ ਸੀ। ਦੱਸ ਦਈਏ ਕਿ ਜੋ ਗੋਲੀਬਾਰੀ ਹੋਈ ਹੈ, ਪਾਕਿਸਤਾਨ ਦੇ ਵੱਲੋਂ ਜੋ ਗੋਲੀਬਾਰੀ ਕੀਤੀ ਗਈ, ਉਸ ਦੇ ਵਿੱਚ ਸੁਰਿੰਦਰ ਕੁਮਾਰ ਸ਼ਹੀਦ ਹੋ ਗਏ। ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਸਰਕਾਰੀ ਸਨਮਾਨਾਂ ਦੇ ਨਾਲ। ਤਸਵੀਰਾਂ ਇਸ ਵੇਲੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸ਼ਹੀਦ ਨੂੰ ਅੰਤਿਮ ਵਿਦਾਈ ਦਿੱਤੀ ਗਈ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਸਲੂਟ ਕਰ ਰਿਹਾ ਹੈ, ਸੁੱਧ ਬੁੱਧ ਇਸ ਵੇਲੇ ਗਵਾ ਚੁੱਕਿਆ ਪਰਿਵਾਰ, ਕਿਉਂਕਿ ਸਮਾਂ ਇਸ ਤਰ੍ਹਾਂ ਦਾ ਹੁੰਦਾ ਜਦੋਂ ਕੋਈ ਆਪਣਾ ਵਿਛੜ ਜਾਂਦਾ ਏ ਤਾਂ। ਹਾਲਾਂਕਿ ਇਸ ਵੇਲੇ ਦੇਖ ਸਕਦੇ ਹੋ ਬੱਚਿਆਂ ਦੇ ਵੱਲੋਂ ਵਿਦਾਈ ਦਿੱਤੀ ਗਈ ਹੈ, ਸਲੂਟ ਕੀਤਾ ਗਿਆ, ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਪੂਰੇ ਇਲਾਕੇ ਦੇ ਵਿੱਚ ਸੋਗ ਹੈ। ਰਾਜਸਥਾਨ ਦਾ ਝੁੰਝਨੂ ਇਲਾਕਾ, ਜਿੱਥੋਂ ਦੇ ਰਹਿਣ ਵਾਲੇ ਸਨ ਸੁਰਿੰਦਰ ਕੁਮਾਰ, ਅਤੇ ਜੰਮੂ ਕਸ਼ਮੀਰ ਦੇ ਊਧਮਪੁਰ ਦੇ ਵਿੱਚ ਮੈਡੀਕਲ ਅਸਿਸਟੈਂਟ ਸਾਰਜੈਂਟ ਵਜੋਂ ਤਾਇਨਾਤ ਸੀ। 14 ਸਾਲ ਤੋਂ ਭਾਰਤੀ ਹਵਾਈ ਸੈਨਾ ਦੇ ਵਿੱਚ ਇਹ ਸੇਵਾਵਾਂ ਨਿਭਾ ਰਹੇ ਸੀ। ਸ਼ਹੀਦ ਸੁਰਿੰਦਰ ਕੁਮਾਰ ਦੇ ਪਰਿਵਾਰ ਦੇ ਵਿੱਚ ਉਹਨਾਂ ਦੀ ਮਾਂ ਹੈ, ਪਤਨੀ ਹੈ, ਦੋ ਬੱਚੇ ਨੇ ਤੇ ਸਦਾ ਲਈ ਅਲਵਿਦਾ ਆਖ ਗਏ ਨੇ। ਪਾਕਿਸਤਾਨ ਦੇ ਵੱਲੋਂ ਜੋ ਨਾਪਾਕ ਹਰਕਤ ਕੀਤੀ ਗਈ, ਉਸ ਦੇ ਵਿੱਚ ਸ਼ਹੀਦੀ ਪ੍ਰਾਪਤ ਕਰ ਚੁੱਕੇ ਨੇ, ਵੀਰਗਤੀ ਪ੍ਰਾਪਤ ਕਰ ਚੁੱਕੇ ਨੇ, ਸ਼ਹਾਦਤ ਦਾ ਜਾਮ ਪੀ ਗਏ ਨੇ, ਦੇਸ਼ ਦੇ ਲਈ ਕੁਰਬਾਨ ਹੋ ਗਏ ਨੇ। ਹਾਲਾਂਕਿ ਮਾਣ ਹੈ ਉਹਨਾਂ ਤੇ, ਪਰ ਗਮਗੀਨ ਮਾਹੌਲ ਵੀ ਹੈ, ਸੋਗ ਵੀ ਹੈ, ਕਿਉਂਕਿ ਪਰਿਵਾਰ ਦਾ ਜਿਹੜਾ ਦਰਦ ਹੈ, ਜਿਹੜਾ ਦੁੱਖ ਹੈ, ਉਸ ਨੂੰ ਸਮਝਿਆ ਜਾਣਾ ਚਾਹੀਦਾ ਹੈ।
I love you यार। प्लीज यार, प्लीज यार, उठ जा।
भारत माता की, भारत माता की, भारत माता की।
उठ जा यार, अभी भी उठ जा ना, प्लीज यार, उठ जा।
चलो चलो, चलते हैं। अंदर ले लो, अंदर ले लो। अब देखो, हर बात मान ली ना, प्लीज सच्ची, अब आप चलो ना।
नहीं यार।
अब देखो, सबको मत बुलाओ प्लीज, अब तक हिम्मत रखिए, 2 मिनट और। चलो चलो, आगे आगे, प्लीज चलो ना यार।
भारत माता की, भारत माता की, भारत माता की।
उठ जा यार, अभी भी उठ जा ना, प्लीज यार, उठ जा।
चलो चलो, चलते हैं। अंदर ले लो, अंदर ले लो। अब देखो, हर बात मान ली ना, प्लीज सच्ची, अब आप चलो ना।
नहीं यार।
अब देखो, सबको मत बुलाओ।
ਜੈ ਹਿੰਦ, ਜੈ ਹਿੰਦ। भारत माता की जय, भारत माता की जय। शहीद अमर रहे, शहीद अमर रहे, भारत माता की जय।
ਤਾਂ ਸ਼ਹੀਦ ਸੁਰਿੰਦਰ ਕੁਮਾਰ ਨੂੰ ਅੰਤਿਮ ਵਿਦਾਈ ਦਿੱਤੀ ਗਈ ਸਰਕਾਰੀ ਸਨਮਾਨਾਂ ਦੇ ਨਾਲ। ਤੇ ਉਧਰ ਪੁੰਛ ਦੇ ਸਰਹੱਦੀ ਇਲਾਕੇ ਦੇ ਦੌਰੇ ਤੇ ਪਹੁੰਚੇ ਨੇ ਸੀਐਮ ਉਮਰ ਅਬਦੁੱਲਾ ਤੇ ਪੀੜਤ ਪਰਿਵਾਰਾਂ ਦੇ ਨਾਲ ਸੀਐਮ ਉਮਰ ਅਬਦੁੱਲਾ ਦੇ ਵੱਲੋਂ ਦੁੱਖ ਵੰਡਾਇਆ ਗਿਆ। ਇਸ ਦੇ ਨਾਲ ਹੀ ਮ੍ਰਿਤਕ ਸਿੱਖ ਅਮਰੀਕ ਸਿੰਘ ਅਤੇ ਅਮਰਜੀਤ ਸਿੰਘ ਦੇ ਘਰ ਵੀ ਪਹੁੰਚੇ ਨੇ ਸੀਐਮ ਉਮਰ ਅਬਦੁੱਲਾ। ਪੁੰਛ ਦੇ ਵਿੱਚ ਪਾਕਿਸਤਾਨੀ ਗੋਲੀਬਾਰੀ ਦੇ ਵਿੱਚ ਇਹ ਕਈ ਨਾਗਰਿਕ ਮਾਰੇ ਗਏ ਤੇ ਪੁੰਛ ਦੇ ਵਿੱਚ 5 ਸਿੱਖਾਂ ਦੀ ਵੀ ਜਾਨ ਚਲੀ ਗਈ। ਗੁਰਦੁਆਰਾ ਸਾਹਿਬ ਤੇ ਹਮਲਾ ਕੀਤਾ ਗਿਆ, ਗੁਰਦੁਆਰਾ ਸਾਹਿਬ ਨੂੰ ਵੀ ਨੁਕਸਾਨ ਪਹੁੰਚਿਆ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ। ਤੇ ਇਸ ਵੇਲੇ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਉਮਰ ਅਬਦੁੱਲਾ ਉਸੇ ਥਾਂ ਤੇ ਪਹੁੰਚੇ ਨੇ ਜਿੱਥੇ ਪਾਕਿਸਤਾਨ ਦੇ ਵੱਲੋਂ ਗੁਰਦੁਆਰਾ ਸਾਹਿਬ ਦੇ ਵਿੱਚ ਹਮਲਾ ਕੀਤਾ ਗਿਆ, ਜਿਸ ਦੇ ਵਿੱਚ 5 ਲੋਕਾਂ ਦੀ ਜਾਨ ਚਲੀ ਗਈ ਸੀ। ਰਾਗੀ ਸਿੰਘ ਸਣੇ 5 ਲੋਕਾਂ ਦੀ ਜਾਨ ਚਲੀ ਗਈ। ਉਹਨਾਂ ਦੇ ਨਾਲ ਦੁੱਖ ਵੰਡਾਉਣ ਦੇ ਲਈ ਪਹੁੰਚੇ ਨੇ ਇਸ ਵੇਲੇ ਉਮਰ ਅਬਦੁੱਲਾ। ਗੱਲਬਾਤ ਕਰ ਰਹੇ ਨੇ, ਸਮਝ ਰਹੇ ਨੇ ਕਿ ਕੀ ਕੁਝ ਹੋਇਆ, ਕਿਸ ਪਾਸਿਓਂ ਇਹ ਅਟੈਕ ਹੋਇਆ ਸੀ, ਕਿਸ ਥਾਂ ਤੇ ਇਹ ਅਟੈਕ ਹੋਇਆ। ਤਾਂ ਇਹ ਗੁਰਦੁਆਰਾ ਸਾਹਿਬ ਜਿਸ ਥਾਂ ਤੇ ਉਮਰ ਅਬਦੁੱਲਾ ਪਹੁੰਚੇ ਨੇ ਤੇ ਉਸ ਦੌਰਾਨ ਜਿਹੜੇ ਉੱਥੇ ਮੌਜੂਦ ਲੋਕ ਨੇ ਉਹਨਾਂ ਨਾਲ ਗੱਲਬਾਤ ਕੀਤੀ ਗਈ ਹੈ।
और ये वहां जाकर सोया हुआ था, वहां बीच में चला गया।
ਤੇ ਉਧਰ ਜ਼ੀਰਕਪੁਰ ਦੇ ਵਿੱਚ ਫੌਜ ਦੀ ਵਰਦੀ ਪਾ ਕੇ ਠੱਗੀ ਮਾਰਨ ਵਾਲੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਮੋਹਾਲੀ ਪੁਲਿਸ ਨੇ 2 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ। ਮੁਲਜ਼ਮਾਂ ਤੋਂ ਪੁੱਛਗਿੱਛ ਦੌਰਾਨ ਖੁਲਾਸਾ ਹੋਇਆ ਕਿ ਮੁਲਜ਼ਮਾਂ ਨੇ ਕੋਰੀਅਰ ਕੰਪਨੀ ਤੋਂ ਇਹ ਡਰੈਸ ਚੋਰੀ ਕੀਤੀ ਸੀ। ਏਅਰ ਫੋਰਸ ਅਫਸਰ ਦੀ ਵਰਦੀ ਪਾ ਕੇ ਲੋਕਾਂ ਤੋਂ ਪੈਸੇ ਮੰਗੇ ਜਾ ਰਹੇ ਸੀ। ਭਾਰਤ ਪਾਕਿਸਤਾਨ ਜੰਗ ਦੇ ਨਾਂ ਤੇ ਲੋਕਾਂ ਤੋਂ ਇਹ ਲੋਕ ਮੁਲਜ਼ਮ ਪੈਸੇ ਮੰਗ ਰਹੇ ਸੀ ਤੇ ਮੁਲਜ਼ਮਾਂ ਤੇ ਪਹਿਲਾਂ ਤੋਂ ਹੀ ਕਈ ਮਾਮਲੇ ਦਰਜ ਨੇ। ਹਾਲਾਂਕਿ ਹੁਣ ਦੋਹਾਂ ਨੂੰ ਕਾਬੂ ਕਰ ਲਿਆ ਗਿਆ। ਇਹ ਸ਼ੱਕ ਪੈਣ ਦੇ ਉੱਤੇ ਇਹਨਾਂ ਨੂੰ ਕਾਬੂ ਕੀਤਾ ਗਿਆ ਤੇ ਉਸ ਤੋਂ ਬਾਅਦ ਇਹਨਾਂ ਤੋਂ ਪੁੱਛਗਿੱਛ ਦੌਰਾਨ ਕਈ ਖੁਲਾਸੇ ਹੋਏ ਨੇ। ਜ਼ੀਰਕਪੁਰ ਦੇ ਵਿੱਚ ਇਹ ਫੌਜ ਦੀ ਵਰਦੀ ਪਾ ਕੇ ਘੁੰਮ ਰਹੇ ਸੀ ਤੇ ਠੱਗੀਆਂ ਮਾਰ ਰਹੇ ਸੀ।
ਮੋਹਾਲੀ ਜ਼ਿਲ੍ਹੇ ਦੇ ਜ਼ੀਰਕਪੁਰ ਦੇ ਏਅਰਫੋਰਸ ਸਟੇਸ਼ਨ ਦੇ ਨਾਲ ਇੱਕ ਸਸਪੈਕਟ ਨੂੰ ਕਾਬੂ ਕੀਤਾ ਗਿਆ ਸੀਗਾ। ਹਾਲਾਂਕਿ ਇਸ ਟਾਈਮ ਜਿਹੜਾ ਤਣਾਅ ਚੱਲ ਰਿਹਾ, ਉਸ ਨੂੰ ਲੈ ਕੇ ਇੱਕ ਵੱਡੀ ਗੱਲ ਹੋ ਜਾਂਦੀ ਹੈ ਕਿ ਇੱਕ ਪੂਰੀ ਏਅਰਫੋਰਸ ਦੇ ਆਫੀਸਰ ਦੀ ਡਰੈਸ ਪਾ ਕੇ ਉਸ ਪਾਸੇ ਘੁੰਮਣਾ। ਹਾਲਾਂਕਿ ਪੁਲਿਸ ਨੇ ਉਸ ਨੂੰ ਕਾਬੂ ਕੀਤਾ ਤੇ ਇਹਦੇ ਵਿੱਚ ਕੀ ਕਹਾਣੀ ਹੈ, ਉਸ ਨੂੰ ਲੈ ਕੇ ਵੀ ਪੁਲਿਸ ਨੇ ਹੁਣ ਮਾਮਲਾ ਦਰਜ ਕਰ ਪੂਰੀ ਜਿਹੜੀ ਇਨਵੈਸਟੀਗੇਸ਼ਨ ਕੀਤੀ ਹੈ। ਇਨਵੈਸਟੀਗੇਸ਼ਨ 'ਚ ਕੀ ਨਿਕਲਿਆ, ਸਾਡੇ ਨਾਲ ਡਿਪਟੀ ਸੁਪਰਡੈਂਟ ਆਫ ਪੁਲਿਸ ਜਸਵਿੰਦਰ ਸਿੰਘ ਜੀ ਨੇ। ਜਸਵਿੰਦਰ ਜੀ, ਕਿਉਂਕਿ ਇਸ ਟਾਈਮ ਜਿਹੜੀ ਸਿਚੁਏਸ਼ਨ ਚੱਲ ਰਹੀ ਹੈ ਇੰਡੀਆ ਐਂਡ ਪਾਕਿਸਤਾਨ ਦੀ, ਉਸ ਦੇ ਵਿਚਾਲੇ ਕਿਉਂਕਿ ਏਅਰਫੋਰਸ ਸਟੇਸ਼ਨ ਬਹੁਤ ਹੀ ਸੈਂਸਿਟਿਵ ਹੈ ਜ਼ੀਰਕਪੁਰ ਦਾ ਹਾਈ ਗਰਾਊਂਡ, ਉਹਦੇ ਇੱਕ ਏਅਰਫੋਰਸ ਆਫੀਸਰ ਦੀ ਡਰੈਸ ਪਾ ਕੇ ਤੁਸੀਂ ਕਾਬੂ ਕੀਤਾ ਹੈ। ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੀ ਆਇਆ?
ਜਿਵੇਂ ਤੁਹਾਨੂੰ ਪਤਾ ਹੀ ਹੋਣਾ ਜੀ, ਕੱਲ ਅਸੀਂ ਸੁਖਪ੍ਰੀਤ ਨਾਮ ਦਾ ਇੱਕ ਵਿਅਕਤੀ, ਜਿਹਨੇ ਕਿ ਏਅਰਮੈਨ ਨਾਨ ਕਮਿਸ਼ਨ ਜਿਹੜਾ ਏਅਰ ਫੋਰਸ ਦਾ ਆਫੀਸਰ, ਉਹਦੀ ਯੂਨੀਫਾਰਮ ਪਾਈ ਹੋਈ ਸੀਗੀ ਤੇ ਉਹਨੂੰ ਅਸੀਂ ਜਿਹੜਾ ਆਪਣਾ ਪਟਿਆਲਾ ਚੌਂਕ ਤੋਂ ਗ੍ਰਿਫਤਾਰ ਕੀਤਾ ਸੀਗਾ। ਉਸ ਤੋਂ ਬਾਅਦ ਅਸੀਂ ਜਦੋਂ ਉਹਦੀ ਇਨੀਸ਼ੀਅਲੀ ਉਹਦੀ ਪੁੱਛਗਿੱਛ ਕੀਤੀ ਤਾਂ ਸਾਨੂੰ ਇਹ ਸਮਝ ਆਇਆ ਜੇ ਇੱਕ ਬਹਿਲਾਣਾ ਦੇ ਵਿੱਚ ਕੋਈ ਯੂਨੀਫਾਰਮ ਸਟਿਚ ਕਰਦੇ ਨੇ, ਇਹ ਬੜੇ ਫੇਮਸ ਟੇਲਰ ਨੇ, ਉਹਨਾਂ ਨੇ ਇਹ ਕੋਰੀਅਰ ਕਰਨ ਲਈ ਕਿਸੇ ਆਫੀਸਰ ਲਈ ਗੁਜਰਾਤ ਦੇ ਵਿੱਚ ਪੋਸਟਡ ਨੇ, ਉਹਨਾਂ ਲਈ ਭੇਜਣੀ ਸੀ ਤੇ ਇਹਨਾਂ ਨੇ ਮੀਨਵਾਈਲ ਕੋਰੀਅਰ ਕੰਪਨੀ ਦੇ ਆਫਿਸ ਦੇ ਵਿੱਚੋਂ 5 ਤਰੀਕ ਦੀ ਰਾਤ ਨੂੰ ਚੋਰੀ ਕਰ ਲਈ ਸੀ। ਤੇ ਉਸ ਤੋਂ ਬਾਅਦ ਅਸੀਂ ਜਦੋਂ ਸਾਨੂੰ ਇਹ ਸਾਰਾ ਮਸਲਾ ਸਾਡੇ ਤੋਂ ਕਲੀਅਰ ਹੋ ਗਿਆ ਤਾਂ ਉਸ ਤੋਂ ਬਾਅਦ ਅਸੀਂ 223 ਨੰਬਰ ਮੁਕੱਦਮਾ ਦਰਜ ਕਰ ਕੀਤਾ। ਇਹ ਸੁਖਪ੍ਰੀਤ ਦੇ ਨਾਲ ਇੱਕ ਇਹਦਾ ਇੱਕ ਹੋਰ ਵੀ ਸਾਥੀ ਸੀਗਾ ਸੂਰਜ, ਇਹ ਦੋਨੋਂ ਜ਼ੀਰਕਪੁਰ ਦੇ ਹੀ ਰਹਿਣ ਵਾਲੇ ਨੇ। ਦੋਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਤੇ ਜੋ ਇਹਨਾਂ ਨੇ ਹੁਣ ਤੱਕ ਦੀ ਪੁੱਛ ਦੇ ਵਿੱਚ ਦੱਸਿਆ, ਜਿਵੇਂ ਹਰ ਇੱਕ ਦੇ ਮਨ ਦੇ ਵਿੱਚ ਇਹ ਗੱਲ ਸਵਾਲ ਆਉਂਦਾ ਵੀ ਇਹ ਕਿਉਂ ਪਾ ਰਹੇ ਸੀਗੇ, ਉਹਦਾ ਕਾਰਨ ਇਹ ਸੀਗਾ, ਇਹ ਮਤਲਬ ਕਿ 5 ਤਰੀਕ ਦੀ ਰਾਤ ਤੋਂ ਹੀ ਲਗਾਤਾਰ ਜਦੋਂ ਦਾ ਇਹਨੇ ਕੀਤਾ ਸੀ, ਉਦੋਂ ਹੀ ਲੋਕਾਂ ਤੋਂ ਇਹ ਪੈਸੇ ਲੈ ਰਿਹਾ ਸੀ।